ਸ਼੍ਰੋਮਣੀ ਅਕਾਲੀਦਲ ਦੇ ਸਾਬਕਾ ਕੈਬਨਿਟ ਮੰਤਰੀ Bikram Singh majethya ਦੀ ਜਮਾਨਤ ਨੂੰ ਲੈ ਕੇ ਆਈ ਵੱਡੀ ਖਬਰ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜੋ Bikram Singh majethya ਦੇ ਕੇਸ ਦੀ ਅੱਜ ਸੁਣਵਾਈ ਹੋਈ ਤਾਂ ਅਕਾਲੀ ਵਰਕਰਾਂ ਦੇ ਵਿੱਚ ਜੋ ਢੋਲ ਢਮੱਕੇ ਵੱਜਣੇ ਸ਼ੁਰੂ ਹੋ ਗਏ, ਅਕਾਲੀ ਵਰਕਰਾਂ ਦੇ ਵਿੱਚ ਭੰਗੜੇ ਪੈਣੇ ਸ਼ੁਰੂ ਹੋ ਗਏ। ਇੱਕ ਪਾਸੇ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਚੋਣ ਪ੍ਰਚਾਰ ਕਰ ਰਿਹਾ ਅਕਾਲੀਦਲ ਔਰ ਦੂਸਰੇ ਪਾਸੇ ਅਕਾਲੀਦਲ ਦੇ ਘਰਾਂ ਦੇ ਵਿੱਚ ਅੱਜ ਖੁਸ਼ੀ ਦੇਖੀ ਗਈ ਹੈ, ਜੋ ਅਦਾਲਤ ਦੇ ਵੱਲੋਂ Bikram Singh majethya ਦੇ ਜਮਾਨਤ ਨੂੰ ਲੈ ਕੇ ਫੈਸਲਾ ਆਇਆ ਹੈ। ਜੋ Bikram Singh majethya ਨੂੰ ਅੱਜ 29 ਅਕਤੂਬਰ ਨੂੰ ਉਹਨਾਂ ਦੀ ਜਮਾਨਤ ਦੇ ਉੱਪਰ ਫੈਸਲਾ ਸੁਣਾਇਆ ਜਾਣਾ ਸੀ। ਇਸ ਦੇ ਬਾਰੇ ਅਦਾਲਤ ਨੇ ਉਹ ਫੈਸਲੇ ਦੇ ਵਿੱਚ ਕੀ ਦੱਸਿਆ? Bikram Singh majethya ਦੀ ਜਮਾਨਤ ਹੁਣ ਜੋ ਅੱਜ ਰੈਗੂਲਰ ਜਮਾਨਤ ਲਈ ਇਸ ਦੇ ਉੱਪਰ ਫੈਸਲਾ ਹੋਇਆ ਹੈ। ਤੁਸੀਂ ਜੁੜਿਓ Awaz-A-Panjab ਦੇ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਸ਼੍ਰੋਮਣੀ ਅਕਾਲੀਦਲ ਦੇ ਸਾਬਕਾ ਕੈਬਨਿਟ ਮੰਤਰੀ Bikram Singh majethya, ਜਿਨ੍ਹਾਂ ਨੂੰ ਵਿਜੀਲੈਂਸ ਨੇ 25 ਜੂਨ ਨੂੰ ਗ੍ਰਿਫਤਾਰ ਕੀਤਾ ਸੀ, Bikram Singh majethya ਦੇ ਕੇਸ ਨੂੰ ਲੈ ਕੇ ਲਗਾਤਾਰ ਮੋਹਾਲੀ ਕੋਰਟ ਦੇ ਵਿੱਚ ਸੁਣਵਾਈ ਹੋ ਰਹੀ ਸੀ ਔਰ ਮੋਹਾਲੀ ਕੋਰਟ ਦੇ ਵੱਲੋਂ ਉਹਨਾਂ ਦੀ ਰੈਗੂਲਰ ਜ਼ਮਾਨਤ ਦੀ ਪਟੀਸ਼ਨ ਰੱਦ ਕਰ ਦਿੱਤੀ ਗਈ, ਜਿਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਦਾਇਰ ਕੀਤੀ ਗਈ ਸੀ, ਜੋ ਪਿਛਲੇ 17 ਅਕਤੂਬਰ ਨੂੰ Bikram Singh majethya ਦੀ ਜ਼ਮਾਨਤ ਦੇ ਬਾਰੇ ਜੋ 29 ਅਕਤੂਬਰ ਜਿਹੜੀ ਤਰੀਕ ਨਿਸ਼ਚਿਤ ਕੀਤੀ ਗਈ ਸੀ ਔਰ 29 ਅਕਤੂਬਰ ਨੂੰ ਜਿਵੇਂ ਹੀ ਅੱਜ ਅਦਾਲਤ ਦੇ ਵਿੱਚ Bikram Singh majethya ਦੇ ਕੇਸ ਦੀ ਸੁਣਵਾਈ ਹੋਈ ਤਾਂ ਬਹੁਤ ਸਾਰੇ ਅਕਾਲੀ ਵਰਕਰ, ਬਹੁਤ ਸਾਰੇ ਲੀਡਰ ਜਿਹੜੇ Bikram Singh majethya ਦੀ ਇਹ ਅਦਾਲਤ ਦਾ ਫੈਸਲਾ ਸੁਣਨ ਵਾਸਤੇ ਪਹੁੰਚੇ ਹੋਏ ਸੀ ਔਰ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਖੁਸ਼ੀ ਦੇਖੀ ਗਈ। ਉਹਨਾਂ ਦੇ ਵਿੱਚ ਜੋ ਉਹਨਾਂ ਦੇ ਚਿਹਰੇ ਸੀ ਉਹ ਪਹਿਲਾਂ ਵਾਂਗੂ ਨਹੀਂ ਸੀਗੇ, ਸਾਰਿਆਂ ਦੇ ਚਿਹਰਿਆਂ 'ਤੇ ਚਮਕ ਆ ਗਈ ਸੀ, ਕਿਉਂਕਿ Bikram Singh majethya ਨੂੰ ਜੋ ਜ਼ਮਾਨਤ ਮਿਲਣ ਦੇ ਅੱਜ ਪੂਰੇ ਚਾਂਸ ਸੀ। ਉਸ ਤੋਂ ਪਹਿਲਾਂ ਕਿ ਵਰਕਰਾਂ ਨੂੰ ਖੁਸ਼ੀ ਤੇ ਵਰਕਰਾਂ ਦੇ ਵਿੱਚ ਭੰਗੜੇ ਪੈਂਦੇ ਦੇਖੇ ਗਏ। ਸੋ ਦੂਸਰੇ ਪਾਸੇ ਅੱਜ ਜੋ ਕਿ ਸਪੈਸ਼ਲ ਵਕੀਲ ਬੁਲਾਏ ਗਏ ਸੀ Bikram Singh majethya ਦੀ ਜ਼ਮਾਨਤ ਲਈ, ਬੰਗਲੌਰ ਦਾ ਉਹ ਵਕੀਲ ਸ਼ੰਕਰ ਹੈਗੜੇ, ਜਿਸ ਨੇ ਅਕਾਲੀਦਲ ਦੇ ਲੀਡਰਾਂ ਨੂੰ ਖੁਸ਼ੀ ਦਿੱਤੀ ਹੈ। ਸ਼ੰਕਰ ਹੈਗੜੇ ਨੇ ਗਰੰਟੀ ਲਈ ਸੀ ਕਿ ਮੈਂ Bikram Singh majethya ਦੀ ਜ਼ਮਾਨਤ 100% ਕਰਾ ਕੇ ਉਸ ਨੂੰ ਜੇਲ੍ਹ ਤੋਂ ਬਾਹਰ ਕਰਾਂਗਾ। ਸੋ ਇਸ ਤੋਂ ਪਹਿਲਾਂ ਕਿ Bikram Singh majethya ਨੇ ਆਪਣੀ ਰੱਖੜੀ, ਦੀਵਾਲੀ ਉਹ ਸਾਰੀ ਜੇਲ੍ਹ ਦੇ ਵਿੱਚ ਹੀ ਮਨਾਈ ਏ। ਸੋ ਨਵਾਂ ਸਾਲ Bikram Singh majethya ਜੇਲ੍ਹ ਵਿੱਚ ਨਹੀਂ ਮਨਾਉਣਗੇ, ਜੋ ਸ਼ੰਕਰ ਹੈਗੜੇ ਨੇ ਜਾਣਕਾਰੀ ਦਿੱਤੀ ਹੈ ਕਿ Bikram Singh majethya ਨਵੇਂ ਸਾਲ ਆਪਣੇ ਘਰ ਵਿੱਚ ਮਨਾਉਣਗੇ। ਔਰ ਉਸ ਤੋਂ ਪਹਿਲਾਂ ਕਿ ਜੋ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਲੱਗੀ ਹੋਈ ਹੈ, ਉਹ ਜ਼ਮਾਨਤ ਦੇ ਉੱਪਰ ਜੋ ਸੁਣਵਾਈ ਹੋਣੀ ਹੈ, ਅੱਜ Bikram Singh majethya ਦੇ ਉਸ ਵਕੀਲ ਨੇ ਵਿਜੀਲੈਂਸ ਦੇ ਨਾਲ ਗੱਲਬਾਤ ਕੀਤੀ ਹੈ ਔਰ ਉਸ ਤੋਂ ਨਾਲ ਪੰਜਾਬ ਸਰਕਾਰ ਦੇ ਉਸ ਵਕੀਲ ਨਾਲ ਗੱਲਬਾਤ ਕੀਤੀ ਹੈ ਕਿ ਜੋ ਮੇਰਾ ਕਲਾਇੰਟ ਹੈ, ਉਸ ਦੇ ਉੱਪਰ ਜੋ ਕੇਸ ਬਣਾਇਆ ਹੋਇਆ ਹੈ, ਇਹ ਬਿਲਕੁਲ ਝੂਠਾ ਤੇ ਬੇਬੁਨਿਆਦ ਹੈ, ਜੋ ਪੰਜਾਬ ਸਰਕਾਰ ਜਾਣਬੁੱਝ ਕੇ Bikram Singh majethya ਨੂੰ ਜੇਲ੍ਹ ਵਿੱਚ ਰੱਖਣਾ ਚਾਹੁੰਦੀ ਹੈ। ਜਦੋਂ ਕਿ ਵਿਜੀਲੈਂਸ ਦੇ ਵਕੀਲ ਨੇ ਅੱਗੋਂ ਬਹਿਸਬਾਜ਼ੀ ਕਰਦੇ ਹੋਏ ਕਿਹਾ ਕਿ ਸਾਡੇ ਕੋਲ ਸਾਰੇ ਸਬੂਤ ਨੇ, ਪੰਜਾਬ ਸਰਕਾਰ ਨੇ ਉਦੋਂ ਤੱਕ Bikram Singh majethya ਨੂੰ ਹੱਥ ਨਹੀਂ ਪਾਇਆ ਜਦੋਂ ਤੱਕ ਪੂਰੇ ਪੱਕੇ ਸਬੂਤ ਨਹੀਂ ਮਿਲ ਗਏ। ਹੁਣ ਸਾਡੇ ਹੱਥ ਵਿੱਚ ਪੂਰੇ ਸਬੂਤ ਨੇ, ਗਵਾਹ ਨੇ, ਅਸੀਂ ਉਹ ਸਾਰੇ ਸਬੂਤਾਂ ਦੇ ਆਧਾਰ ਤੇ Bikram Singh majethya ਦੀ ਜਮਾਨਤ ਜਿਹੜੀ ਏ ਉਹ ਨਹੀਂ ਹੋਣ ਦਿਆਂਗੇ। ਸੋ ਦੋਨਾਂ ਵਕੀਲਾਂ ਦੀ ਅਦਾਲਤ ਵਿੱਚ ਵੀ ਬਹਿਸਬਾਜ਼ੀ ਹੁੰਦੀ ਰਹੀ, ਜਿਸ ਵਿੱਚ ਜੋ ਪੰਜਾਬ ਦੇ ਅਕਾਲੀ ਦਲ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ, ਜੋ ਅਕਾਲੀ ਦਲ ਦੇ ਸਪੋਕਸਮੈਨ ਨੇ, ਉਹ ਵੀ ਹਾਜ਼ਰ ਸੀਗੇ ਤੇ ਸ਼ੰਕਰ ਹੈਗੜੇ, ਜਿਸ ਨੂੰ ਕਰੋੜਾਂ ਰੁਪਏ ਫੀਸ ਦਿੱਤੀ ਹੈ, ਬੰਗਲੌਰ ਤੋਂ ਲਿਆਂਦਾ ਸਪੈਸ਼ਲ ਸੁਖਬੀਰ ਸਿੰਘ ਬਾਦਲ ਨੇ, ਔਰ ਉਹਨਾਂ ਨੇ ਅੱਜ ਵਿਜੀਲੈਂਸ ਦੇ ਵਕੀਲ ਨੂੰ ਜਿਹੜਾ ਕਿ ਬਹੁਤ ਜ਼ਿਆਦਾ ਬਹਿਸਬਾਜ਼ੀ ਕਰਨ ਤੋਂ ਬਾਅਦ ਅਦਾਲਤ ਨੇ ਫੈਸਲਾ ਜਿਹੜਾ ਕਿ ਪੈਂਡਿੰਗ ਰੱਖ ਲਿਆ ਹੈ, ਜੋ 16 ਨਵੰਬਰ ਤੱਕ ਇਹ ਫੈਸਲਾ ਜਿਹੜਾ ਕਿ ਅੱਗੇ ਟਾਲ ਦਿੱਤਾ ਗਿਆ। 16 ਨਵੰਬਰ ਨੂੰ ਇਸ ਦੇ ਉੱਪਰ ਸੁਣਵਾਈ ਹੋਵੇਗੀ। 16 ਨਵੰਬਰ ਨੂੰ ਜੋ ਇਹ ਜ਼ਮਾਨਤ ਮਿਲਣ ਦੇ ਆਸਾਰ ਬਣੇ ਨੇ। ਸ਼ੰਕਰ ਹੈਗੜੇ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ 16 ਨਵੰਬਰ ਨੂੰ ਉਹਨਾਂ ਦੇ ਜੋ ਕੋਰਟ ਦੇ ਵਿੱਚੋਂ ਜ਼ਮਾਨਤ ਜਿਹੜੀ ਹੈ ਉਹ ਮਨਜ਼ੂਰ ਹੋ ਜਾਵੇਗੀ। ਸੋ ਸ਼ੰਕਰ ਹੈਗੜੇ ਨੇ ਜਿਵੇਂ ਹੀ ਬਾਹਰ ਆ ਕੇ ਵਕੀਲਾਂ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਤਾਂ ਫਿਰ ਖੁਸ਼ੀ ਜੋੜ ਗਈ ਔਰ ਸੁਖਬੀਰ ਸਿੰਘ ਬਾਦਲ ਨੇ ਸਪੈਸ਼ਲ ਇਹ ਵਕੀਲ ਲਿਆਂਦਾ ਸੀਗਾ, ਜਿਸ ਨੇ ਅੱਜ ਅਕਾਲੀ ਵਰਕਰਾਂ ਦੇ ਖੇਮੇ ਦੇ ਵਿੱਚ ਇੱਕ ਖੁਸ਼ੀ ਜਗਾਈ ਹੈ। ਸੋ ਇਸ ਵਾਰ ਸਰਕਾਰ ਵੱਲੋਂ ਉਹਨਾਂ ਨੂੰ ਜਿਹੜਾ ਕਿ ਬਦਨਾਮ ਕਰਨ ਦੀ ਸਾਜ਼ਿਸ਼ ਦੱਸਿਆ। ਮਜੀਠੀਆ ਦੇ ਅਨੁਸਾਰ ਉਹ ਸੱਤਾਧਾਰੀ ਪਾਰਟੀ ਦੀਆਂ ਨੀਤੀਆਂ ਤੇ ਸਖਤ ਆਲੋਚਕ ਰਹੇ ਹਨ, ਜਿਸ ਕਾਰਨ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਇਹ ਸਭ ਕੁਝ ਵਕੀਲ ਨੇ ਜੋ ਕੋਰਟ ਦੇ ਵਿੱਚ ਆਪਣਾ ਇੱਕ ਹਲਫਨਾਮਾ ਦਾਇਰ ਕੀਤਾ ਹੈ। ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ ਦੀਆਂ ਧਾਰਾਵਾਂ ਦੇ ਤਹਿਤ FIR 25 ਜੂਨ ਨੂੰ ਸਵੇਰੇ 4:30 ਵਜੇ ਜੋ ਮੋਹਾਲੀ ਵਿੱਚ ਦਰਜ ਕੀਤੀ ਗਈ ਸੀ, ਇਹ FIR ਨੂੰ ਵੀ ਗੈਰ ਕਾਨੂੰਨੀ ਦੱਸਿਆ ਗਿਆ, ਜਿਸ ਦੇ ਕਾਰਨ ਜੱਜ ਨੇ ਇਹ ਫੈਸਲਾ ਸੁਣਾਉਣ ਲਈ ਪੈਂਡਿੰਗ ਰੱਖਿਆ 16 ਨਵੰਬਰ ਤੱਕ। ਹੁਣ 16 ਨਵੰਬਰ ਨੂੰ ਇਸ ਦੇ ਉੱਪਰ ਸੁਣਵਾਈ ਹੋਵੇਗੀ, ਜੋ Bikram Singh majethya ਨੂੰ ਜ਼ਮਾਨਤ ਮਿਲਣ ਦੇ ਜਿਹੜੇ ਪੂਰੇ ਚਾਂਸ ਬਣ ਗਏ ਨੇ।